ਤਾਂ ਸਾਡੇ ਲੋਕਾਂ ਦਾ ਸਿਰ ਤੇ ਟੋਕਰਾ ਚੁੱਕਿਆ ਹੁੰਦਾ ਵਾ ਤੇ ਰੱਟ ਲਾਈ ਹੁੰਦੀ ਥੱਲੇ, ਸਤਿਗੁਰ ਕੀ ਸੇਵਾ ਸਫਲ, ਸਤਿਗੁਰ ਕੀ ਸੇਵਾ ਸਫਲ। ਬਾਬਾ ਲਾਗੇ ਐ ਕਰਕੇ ਖਲੋਤਾ ਵੇਖ ਰਿਹਾ ਹੁੰਦਾ। ਬਾਬੇ ਨੂੰ ਮੁਫਤਰੀ ਲੇਬਰ ਲੱਭੀ ਆ, ਬਾਬੇ ਨੂੰ ਮੁਫਤਰੇ ਦਿਹਾੜੀਦਾਰ ਲੱਭੇ ਆ, ਤੇ ਸਾਡੇ ਵਾਲਿਆਂ ਕਿਹਾ ਹੁੰਦਾ ਵੀ ਸਤਿਗੁਰ ਕੀ ਸੇਵਾ ਸਫਲ। ਭਲਿਓ, ਇਹ ਸਤਿਗੁਰ ਦੀ ਸੇਵਾ ਨਹੀਂ ਗੀ। ਜੇ ਸਤਿਗੁਰ ਦੀ ਸੇਵਾ ਕਰਨੀ ਆ, ਜਾ ਕੇ ਕਰੋ ਫਤਿਹਗੜ੍ਹ ਸਾਹਿਬ। ਸਤਿਗੁਰ ਦੀ ਸੇਵਾ ਕਰਨੀ ਆ, ਤੁਹਾਡੇ ਪਿੰਡ ਗੁਰਦੁਆਰੇ ਸੇਵਾ ਲੱਗੀ, ਉੱਥੇ ਸੇਵਾ ਕਰੋ। ਸੇਵਾ ਕਰਨੀ ਆ, ਉਸ ਪਿਓ ਦੀ ਸੇਵਾ ਕਰ ਜਿਹੜੇ ਪਿਓ ਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲ ਪਾਲੀ ਤਾਂ ਕਿ ਮੇਰੇ ਪੁੱਤ ਦੀ ਫੀਸ ਤਰੇ। ਸੇਵਾ ਕਰਨੀ ਆ, ਉਸ ਮਾਂ ਦੀ ਸੇਵਾ ਕਰ। ਤੂੰ ਸੱਤ ਵਜੇ ਉੱਠਦਾ ਹਾਂ ਤੇ ਮਾਂ ਤੇਰੀ ਚਾਰ ਵਜੇ ਉੱਠ ਕੇ ਟਿਫਨ ਤਿਆਰ ਕਰ ਦਿੰਦੀ ਸੀ, ਕੱਪੜੇ ਪ੍ਰੈਸ ਵਰਦੀ ਕਰ ਦਿੰਦੀ ਸੀ, ਤੇਰਾ ਬੈਗ ਤਿਆਰ ਕਰਕੇ ਤੇਰਾ ਟਿਫਨ ਤਿਆਰ ਕਰ ਦਿੰਦੀ ਸੀ। ਉਸ ਮਾਂ ਦੀ ਸੇਵਾ ਕਰ ਕਰਨੀ ਤੇ। ਬਾਕੀ ਇੱਕ ਬੇਨਤੀ ਮੈਂ ਲਾਸਟ ਤੇਰੇ ਹੋਰ ਕਰਦਾ ਹੁੰਦਾ ਵਾਂ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਧਾਰੋਗੇ ਤੇ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਦਰਗਾਹ ਦਾ ਸਵਾਮੀ ਬਣਾਊਗਾ, ਤੇ ਜਿਹੜੇ ਵਿਚਾਰੇ ਆਪ ਰਾਹ ਦੇ ਸਵਾਮੀ ਆ, ਉਹ ਤੁਹਾਨੂੰ ਦਰਗਾਹ ਦੇ ਸਵਾਮੀ ਕਿੱਥੋਂ ਬਣਾ ਦੇਣਗੇ ਪੁੱਛੋ। ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਕਿਸੇ ਕੱਚੇ ਪਿੱਲਰ ਜਾਣ ਦੀ ਲੋੜ ਨਹੀਂ ਹੈ।